ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABA BULLETIN, ਮੈਂ ਸੁਖਦੇਵ ਲਾਹੌਰੀਆ। ਲੋਕ ਸਭਾ ਇੰਚਾਰਜ ਹਰਵਿੰਦਰ ਸਿੰਘ ਡੱਲੀ, ਕਾਰਜਕਾਰੀ ਮੰਡਲ ਪ੍ਰਧਾਨ ਰਾਜੀਵ ਸਿੰਗਲਾ, ਕੁਲਦੀਪ ਮਿਨਹਾਸ ਤੇ ਬਾਬਾ ਦਲੀਪ ਦੀ ਅਗਵਾਈ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂ ਬੀਜੇਪੀ 'ਚ ਸ਼ਾਮਲ ਹੋਏ। ਆਦਮਪੁਰ ਦੇ ਵਿੱਚ ਭਾਜਪਾ ਨੇ ਦਿੱਤਾ ਆਪ, ਕਾਂਗਰਸ ਤੇ ਅਕਾਲੀ ਦਲ ਨੂੰ ਵੱਡਾ ਝਟਕਾ। ਵੱਖ-ਵੱਖ ਪਾਰਟੀਆਂ ਦੇ ਆਗੂ ਬੀਜੇਪੀ ਵਿੱਚ ਸ਼ਾਮਲ। ਆਓ ਦੇਖਦੇ ਹਾਂ ਪੂਰੀ ਰਿਪੋਰਟ।
नरेंद्र भाई मोदी जिंदाबाद, अब की बार
ਹਾਂ ਸਿੰਗਲਾ ਜੀ।
ਜੈਂਟਸ ਹੀ ਘਰੇ ਹੁੰਦੇ ਸਵੇਰੇ ਸਵੇਰੇ, ਹਾਂ, ਨਿਕਲ ਜੇ ਜੈਂਟਸ ਨਿਕਲ ਜਾਂਦੇ।
नरेंद्र भाई मोदी जिंदाबाद, भारत माता की जय। फिर एक बार, इस बार, इस बार चार सौ पार, नरेंद्र भाई मोदी जिंदाबाद।
ਹਾਂਜੀ, ਕੀ ਮਕਸਦ ਸੀ ਅੱਜ ਦੀ ਮੀਟਿੰਗ ਦਾ ਜੀ?
ਅੱਜ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਕੁਮਾਰ ਬੈਂਸ ਜੀ, ਜੋ ਮੌਜੂਦਾ ਸੰਮਤੀ ਮੈਂਬਰ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਅੱਜ ਉਹਨਾਂ ਨੇ ਬੀਜੇਪੀ ਦੀਆਂ ਪਾਲਿਸੀਆਂ ਨੂੰ ਦੇਖਦੇ ਹੋਏ ਉਹਨਾਂ ਨੇ ਤਾਂ ਅੱਜ ਬੀਜੇਪੀ ਜੁਆਇਨ ਕੀਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਇਹਨਾਂ ਦਾ ਆਉਣ ਤੇ ਜੀ ਆਇਆਂ ਅਹ, ਆਪਣੇ ਬੀਜੇਪੀ ਪਰਿਵਾਰ ਦੇ ਵਿੱਚ। ਇਸੇ ਤਰ੍ਹਾਂ ਸਰਬਜੀਤ ਜੀ ਐਸਸੀ ਮੋਰਚੇ ਤੋਂ ਜਿਹੜੇ ਆਮ ਆਦਮੀ ਪਾਰਟੀ ਆ, ਉਹਨਾਂ ਦੇ ਨਾਲ ਚਾਲੀ ਪੰਜਾਹ ਬੰਦੇ ਹੋਰ ਸ਼ਾਮਲ ਹੋਏ ਨੇ। ਇਹ ਸਾਰਾ ਜੋ ਸਿਹਰਾ ਹੈ ਸਾਡੇ ਬਾਬਾ ਜੀ ਅਹ ਸਾਈਂ ਸਾਹਿਬ, ਇਹਨਾਂ ਦੇ ਦਲੀਪ ਸਾਈਂ ਜੀ ਆ, ਇਹਨਾਂ ਦਾ ਆਸ਼ੀਰਵਾਦ ਹੈ ਔਰ ਹਮੇਸ਼ਾ ਇਹਨਾਂ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਵੇ। ਹੁਣ ਸਾਡੇ ਨਾਲ ਜੋ ਇਹ ਤੁਹਾਨੂੰ ਇੱਕ ਅਹ, ਕੈਮਰੇ 'ਚ ਦਿਖਾਲਦੇ ਆ ਲੜਕਾ ਆ, ਦੇਖਿਓ ਜਰਾ, ਕੀ ਨਾਮ ਦੱਸਿਆ ਜੀ? ਤਿਲਕ ਰਾਜ ਜੀ। ਇਹ ਅਸਲੀ ਬੀਜੇਪੀ ਆ। ਇਹ ਦੇਖੋ, ਇਹਦਾ ਬੱਬਰ ਸ਼ੇਰ ਦਾ ਦੇਖੋ, ਜੁਆਇਨ ਕਰਨ ਵਾਸਤੇ ਅੱਜ ਆਇਆ ਇਹ। ਇਹ ਸਾਡੀ ਜਿੱਤ ਦਾ ਪ੍ਰਤੀਕ ਹੈ। ਸ਼ੁਰੂ- ਇਹ ਸਾਡੀ ਜਿੱਤ ਦਾ ਅੱਜ ਪ੍ਰਤੀਕ ਹੈ। ਸਾਡੀਆਂ ਬੀਬੀਆਂ ਭੈਣਾਂ ਹੋਰ ਜੋ ਵੀ ਆ ਰਹੇ, ਵੱਡਾ ਕਾਫਲਾ ਹੋ ਰਿਹਾ।
ਬਹੁਤ ਵੱਡਾ ਕਾਫਲਾ ਹੋ ਰਿਹਾ, ਸਾਡੇ ਕੁਲਦੀਪ ਜੀ, ਸਾਡੇ ਸਿੰਗਲਾ ਸਾਹਿਬ, ਔਰ ਵੱਡਾ ਕਾਫਲਾ ਹੋ ਰਿਹਾ ਹੈ ਬੀਜੇਪੀ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੋਣ ਦਾ ਆਪਣਾ ਜਿੱਤਾਂਗੇ ਜਿੱਤਾਂਗੇ ਸਰਪੰਚੀ ਦੀਆਂ ਚੋਣਾਂ, ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਤੇ ਸਤਾਈ ਦੇ ਵਿੱਚ ਜਿਹੜੀ ਅਗਲੀ ਸਰਕਾਰ ਬਣਾਉਣੀ ਆ, ਉਹ ਵੀ ਬੀਜੇਪੀ ਦੀ ਸਰਕਾਰ ਬਣੂਗੀ। Thank you very much.
ਵਾਲਾ ਦਿਨ ਆ ਕਿ ਬੀਜੀ ਬੀਜੇਪੀ ਪਰਿਵਾਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਡੇ ਭਰਾ ਭੈਣਾਂ ਸ਼ਾਮਲ ਹੋਏ ਆ, ਜਿਹਦੇ ਵਿੱਚ ਦਲੀਪ ਸਾਈਂ ਜੀ ਦੀ ਬਹੁਤ ਵੱਡੀ ਮਿਹਨਤ ਆ, ਕੁਲਦੀਪ ਸਿੰਘ ਮਨਿਆਜ ਜੀ ਦੀ ਬਹੁਤ ਵੱਡੀ ਮਿਹਨਤ ਆ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਐਡੇ ਵੱਡੇ ਪਰਿਵਾਰ ਨੂੰ ਸਾਡੇ ਨਾਲ ਸ਼ਾਮਲ ਕੀਤਾ ਹੈਗਾ, ਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਭਰੋਸਾ ਦਵਾਉਂਦਾ ਆ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਪਾਰਟੀ ਦੇ ਵਿੱਚ ਬਹੁਤ ਵਧੀਆ ਮਾਨ ਸਤਿਕਾਰ ਦਿੱਤਾ ਜਾਊਗਾ, ਇਹਨਾਂ ਨੂੰ ਨਾਲ ਲੈ ਕੇ ਚੱਲਿਆ ਜਾਊਗਾ, ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਜਾਊਗਾ। ਇਹ ਸਾਰੇ ਮਤਲਬ ਕਿ ਮੋਦੀ ਜੀ ਦੀਆਂ ਜਿਹੜੀਆਂ ਕੀਤੀਆਂ ਹੋਈਆਂ ਕੰਮ ਤੋਂ ਖੁਸ਼ ਹੋ ਕੇ ਇਸ ਵਿੱਚ ਸ਼ਾਮਲ ਹੋਏ ਆ। ਮੈਂ ਇਹਨਾਂ ਦਾ ਜੀ ਆਇਆਂ ਕਰਨਾ, ਧੰਨਵਾਦ।